ਹਾਂਜੀ, ਬॉयਜ਼ ਵਾਲੀਆਂ ਟੀ-ਸ਼ਰਟਾਂ ਦੇ ਅੱਜ ਤੁਹਾਡੇ ਲਈ ਇੱਕ ਬਹੁਤ ਵਧੀਆ offer ਲੈ ਕੇ ਆਏ ਹਾਂ। 400 ਤੋਂ 500 ਦੀ ਰੇਂਜ ਵਾਲੇ ਸਾਰੇ ਆਰਟੀਕਲ ਇਹਦੇ ਵਿੱਚ ਆਪਾਂ ਨੂੰ ਮਿਲ ਜਾਣਗੇ ਸਿਰਫ 100 ਰੁਪਏ ਦੀ ਰੇਂਜ ਦੇ ਵਿੱਚ। ਡਿਟੇਲਿੰਗ ਤੁਸੀਂ ਚੈੱਕ ਕਰ ਸਕਦੇ ਹੋ, ਸਾਰਾ ਐਮਬੋਡਰੀ ਦੇ ਵਿੱਚ ਬਹੁਤ ਵਧੀਆ ਵਰਕ ਹੋਇਆ ਹੋਵੇਗਾ, ਕਾਟਨ ਲਾਈਕਰਾ ਦੇ ਸਾਰੇ ਸਟੱਫ ਹੋਏਗਾ। ਪ੍ਰਾਈਸ ਹੋਏਗਾ ਸਿਰਫ 100 ਰੁਪਏ ਇਹਨਾਂ ਦਾ। ਇਹਦੇ ਵਿੱਚ ਵੀ ਆਪਾਂ ਨੂੰ ਬਹੁਤ ਸਾਰੇ ਅਲੱਗ-ਅਲੱਗ ਡਿਜ਼ਾਈਨ ਮਿਲ ਜਾਣਗੇ, ਸਟੱਫ ਸਾਰਿਆਂ ਦਾ ਅਲੱਗ-ਅਲੱਗ ਹੋਏਗਾ, ਹੋਣਗੇ ਸਿਰਫ 100 ਰੁਪਏ ਦੀ ਰੇਂਜ ਦੇ ਵਿੱਚ। ਡਿਜ਼ਾਈਨ ਤੁਸੀਂ ਇਕੱਲਾ ਇਕੱਲਾ ਚੈੱਕ ਕਰ ਸਕਦੇ ਹੋ 100 ਰੁਪਏ ਵਾਲੇ ਆਰਟੀਕਲ ਦਾ। ਇਹ ਆ ਜਾਏਗਾ ਕੈਪ ਵਾਲਾ, ਇਸ ਤੋਂ ਬਾਅਦ ਇਸ ਦੇ ਵਿੱਚ ਮਿਲ ਜਾਣਗੇ ਕਾਲਰ ਵਾਲੇ। ਪ੍ਰਾਈਸ ਹੋਏਗਾ ਸਾਰਿਆਂ ਦਾ 100 ਰੁਪਏ। ਤੋਂ ਬਾਅਦ ਹੋਰ ਵਧੀਆ ਕੁਆਲਿਟੀ ਦੇ ਵਿੱਚ ਇਹ ਆਰਟੀਕਲ ਆਉਣਗੇ 200 ਰੁਪਏ ਦੀ ਰੇਂਜ ਦੇ ਵਿੱਚ। ਸੇਮ ਕਾਟਨ ਲਾਈਕਰਾ ਦਾ ਸਟੱਫ ਹੋਏਗਾ, ਜਰਸੀ ਸਟਾਈਲ ਦੇ ਵਿੱਚ ਸਾਰੇ ਆਰਟੀਕਲ ਹੋਣਗੇ। ਇਹਨਾਂ ਦੇ ਵਿੱਚ ਵੀ ਆਪਾਂ ਨੂੰ ਸਾਈਜ਼ ਮਿਲ ਜਾਣਗੇ ਐਮ ਤੋਂ ਲੈ ਕੇ ਐਕਸਲ ਤੱਕ। ਬਹੁਤ ਸੋਹਣੇ ਸੋਹਣੇ ਇਸ ਦੇ ਵਿੱਚ ਵੀ ਡਿਜ਼ਾਈਨ ਅਵੇਲੇਬਲ ਨੇ। ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਇਹ ਸਾਰੇ ਜਿਹੜੇ ਦਿਖਾ ਰਹੇ ਹਾਂ ਤੁਹਾਨੂੰ, ਇਹ ਹੋਣਗੇ ਸਾਰੇ 200 ਰੁਪਏ ਦੀ ਰੇਂਜ ਵਾਲੇ। ਸਾਰੇ ਬਿਲਕੁਲ ਯੂਨੀਕ ਆਰਟੀਕਲ ਨੇ, ਵਧੀਆ ਵਧੀਆ ਕਲਰ ਮਿਲ ਜਾਣਗੇ ਸਾਰਿਆਂ ਦੇ ਵਿੱਚ। ਜ਼ਿਆਦਾਤਰ ਇਹਨਾਂ ਦੇ ਵਿੱਚ ਰੈੱਡ ਕਲਰ ਆਪਾਂ ਨੂੰ ਮਿਲੇਗਾ। ਸਾਰੇ ਫਰੈਸ਼ ਆਰਟੀਕਲ ਨੇ, ਫਰਕ ਸਿਰਫ ਇੰਨਾ ਗਾ ਵੀ ਜਿਹੜੇ ਸੈੱਟ ਦੇ ਵਿੱਚੋਂ ਇੱਕ ਇੱਕ ਪੀਸ ਰਹਿ ਜਾਂਦਾ ਗਾ, ਇਸ ਕਰਕੇ ਇੰਨਾ ਘੱਟ ਪ੍ਰਾਈਸ ਰੱਖਣਾ ਪੈਂਦਾ ਗਾ ਇਹਨਾਂ ਦਾ। ਇਸ ਤੋਂ ਬਾਅਦ ਇਹਦੇ ਵਿੱਚ ਹੀ 200 ਦੀ ਰੇਂਜ ਦੇ ਵਿੱਚ ਮਿਲ ਜਾਣਗੇ ਆਪਾਂ ਨੂੰ ਕਾਲਰ ਦੇ ਵਿੱਚ। ਇਹਨਾਂ ਦਾ ਪ੍ਰਾਈਸ ਹੋਏਗਾ ਸੇਮ 200 ਰੁਪਏ। ਸਾਰਾ ਚਾਈਨੀਜ਼ ਸਟੱਫ ਹੋਏਗਾ, ਕਾਟਨ ਲਾਈਕਰਾ ਦੇ ਵਿੱਚ ਸਾਰੇ ਸੌਫਟ ਤੇ ਸਟ੍ਰੈਚੇਬਲ ਫੈਬਰਿਕ ਹੋਏਗੀ ਇਹਨਾਂ ਦੀ ਵੀ। ਇਹ ਹੋਣਗੇ ਸਾਰੇ 200 ਰੁਪਏ ਦੀ ਰੇਂਜ ਵਾਲੇ। ਲਾਈਨਿੰਗ ਵਾਲਾ ਆਰਟੀਕਲ ਆ ਜਾਏਗਾ। ਇਸ ਤੋਂ ਹੋਰ ਵਧੀਆ ਸਟੱਫ ਆ ਜਾਏਗਾ ਇਸ ਦੇ ਵਿੱਚ 250 ਰੁਪਏ ਦੀ ਰੇਂਜ ਦੇ ਵਿੱਚ। ਸ਼ਰਟ ਸਟਾਈਲ ਦੇ ਵਿੱਚ ਫੁੱਲ ਬਟਨ ਦੇ ਵਿੱਚ ਸਟ੍ਰੈਚੇਬਲ ਫੈਬਰਿਕ ਸਾਰੀ। ਬਰਬਰੀ ਵਾਲਾ ਆਰਟੀਕਲ ਲਾਈਨਿੰਗ ਵਾਲਾ, ਇਹ ਹੋਣਗੇ ਸਾਰੇ 250 ਰੁਪਏ ਦੀ ਰੇਂਜ ਦੇ ਵਿੱਚ। ਸਾਈਜ਼ ਇਹਨਾਂ ਦੇ ਵਿੱਚ ਵੀ ਐਮ ਤੋਂ ਲੈ ਕੇ ਐਕਸਲ ਤੱਕ ਸਾਰੇ ਆਪਾਂ ਨੂੰ ਅਵੇਲੇਬਲ ਮਿਲ ਜਾਣਗੇ। ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸੋ। ਆਪਣੇ ਅਪਡੇਟਸ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਜਰੂਰ ਕਰ ਲਓ। ਜਿਹੜਾ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਰੱਖ ਲਓ, ਜਦੋਂ ਮਰਜ਼ੀ ਆ ਕੇ ਸ਼ਾਪ ਤੋਂ ਲੈ ਜਿਓ ਜਾਂ ਫਿਰ ਦੂਰ ਤੋਂ ਤਾਂ ਆਪਣਾ WhatsApp 'ਤੇ ਆਪਣਾ ਆਰਡਰ ਬੁੱਕ ਕਰੋ। ਆਪਣੇ ਹੋਰ ਅਪਡੇਟਸ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। Thank you so much. ਇੱਦਾਂ ਦਾ ਹੋਰ ਬਹੁਤ ਕੁਝ ਤੁਹਾਡੇ ਲਈ ਲੈ ਕੇ ਆ ਰਹੇ ਹਾਂ, ਨਾਲ ਜੁੜੇ ਰਹੋ ਹਮੇਸ਼ਾ ਲਈ। Thank you.